ਸਤਿਗੁਰਾਂ ਦੀ ਬਾਣੀ ਹਮੇਸ਼ਾ ਹੀ ਸਾਨੂੰ ਜਗਾਉਣਾ ਕਰਦੀ ਹੈ, ਕਿਉਂਕਿ ਜਿਹੜਾ ਸਾਡਾ ਮਨ ਹੈ ਇਹ ਗਾਫਲਤਾ ਦੀ ਨੀਂਦ ਵਿੱਚ ਸੁੱਤਾ ਹੈ। ਨੀਂਦ ਸਾਨੂੰ ਦੋ ਤਰ੍ਹਾਂ ਦੀ ਆਉਂਦੀ ਹੈ। ਇੱਕ ਨੀਂਦ ਤਾਂ ਅਸੀਂ ਜੋ ਥਕਾਵਟ ਹੋ ਜਾਂਦੀ ਹੈ ਸਰੀਰ ਨੂੰ, ਦਿਨੇ ਕੰਮ ਕਾਰ ਕਰਦੇ ਹਾਂ, ਕੋਈ ਵਿਹਾਰ ਕਰਦੇ ਆਪਣਾ, ਅਤੇ ਸ਼ਾਮ ਨੂੰ ਥਕਾਵਟ ਹੋ ਜਾਂਦੀ ਹੈ, ਅਸੀਂ ਰਾਤ ਨੂੰ ਸੌਂਦੇ ਹਾਂ। ਇੱਕ ਤਾਂ ਉਹ ਨੀਂਦ ਹੈ ਜਿਹੜੀ ਸਰੀਰਕ ਤੌਰ 'ਤੇ ਹੈ। ਇੱਕ ਨੀਂਦ ਹੈ ਅਗਿਆਨਤਾ ਦੀ ਨੀਂਦ। ਗੁਰੂ ਪਿਆਰਿਓ, ਜਿਹੜੀ ਸਰੀਰਕ ਤੌਰ 'ਤੇ ਅਸੀਂ ਨੀਂਦ ਲੈਂਦੇ ਹਾਂ ਰਾਤ ਨੂੰ, ਉਹ ਨੀਂਦ ਕੁਝ ਘੰਟਿਆਂ ਦੀ ਹੁੰਦੀ ਹੈ। ਕੋਈ 4 ਘੰਟੇ ਸੌਂਦਾ, ਕੋਈ 8 ਘੰਟੇ ਸੌਂਦਾ, ਕੋਈ 10 ਘੰਟੇ, ਕੋਈ 12 ਘੰਟੇ। ਜਿਹੜੇ ਛੋਟੇ ਬੱਚੇ ਆ ਉਹ 16 ਘੰਟੇ, 18 ਘੰਟੇ ਵੀ ਸੌਂਦੇ ਹੋਣਗੇ। ਪਰ ਗਾਫਲਤਾ ਦੀ ਨੀਂਦ ਐਸੀ ਹੈ ਜਿਹੜੇ ਮਨੁੱਖ ਨੂੰ ਚਿੰਬੜ ਜਾਵੇ ਨਾ, ਅਗਿਆਨਤਾ ਦੀ ਨੀਂਦ ਜਿਹੜੇ ਮਨੁੱਖ 'ਤੇ ਪੈ ਜਾਵੇ, ਸਤਿਗੁਰ ਕਹਿੰਦੇ ਉਹ ਸਾਰਾ ਜੀਵਨ ਹੀ ਸੁੱਤਾ ਰਹਿੰਦਾ। ਆਖੋ ਸਤਿਨਾਮ। ਜੇ ਸਤਿਗੁਰ ਦੀ ਮਿਹਰ ਹੋ ਜਾਵੇ, ਕਿਰਪਾ ਹੋ ਜਾਵੇ ਤਾਂ ਜਾਗ ਜਾਂਦਾ, ਨਹੀਂ ਤਾਂ ਉਹ ਅਗਿਆਨਤਾ ਦੀ ਨੀਂਦ ਵਿੱਚ ਆਪਣਾ ਸਾਰਾ ਹੀ ਜੀਵਨ ਲੰਘਾ ਦਿੰਦਾ ਹੈ, ਉਹਨੂੰ ਸੋਝੀ ਹੀ ਨਹੀਂ ਆਉਂਦੀ। ਕਿਉਂ? ਕਿਉਂਕਿ ਉਹਨਾਂ ਨੇ ਕਦੇ ਗੁਰੂ ਦੇ ਦੁਆਰੇ 'ਤੇ ਆ ਕੇ ਉਹ ਗਾਫਲਤਾ ਦੀ ਨੀਂਦ ਵਿੱਚੋਂ, ਅਗਿਆਨਤਾ ਦੀ ਨੀਂਦ ਵਿੱਚੋਂ ਨਿਕਲਣ ਦਾ ਯਤਨ ਹੀ ਨਹੀਂ ਕੀਤਾ। ਔਰ ਇਹ ਇੰਨੀ ਭੈੜੀ ਨੀਂਦ ਹੈ, ਜਿਹੜਾ ਇਸ ਨੀਂਦ ਦੇ ਵਿੱਚ ਆ ਜਾਂਦਾ ਨਾ, ਜਿਹਨੂੰ ਇਹ ਨੀਂਦ ਆਪਦੀ ਗ੍ਰਿਫਤ ਵਿੱਚ ਲੈ ਲੈਂਦੀ ਹੈ, ਅਗਿਆਨਤਾ ਦੇ ਵੱਸ ਪਿਆ ਮਨੁੱਖ ਫਿਰ ਗੁਲਾਮ ਵੀ ਬਣ ਜਾਂਦਾ ਹੈ। ਸਰੀਰਕ ਤੌਰ 'ਤੇ ਗੁਲਾਮ ਅਤੇ ਮਾਨਸਿਕ ਤੌਰ 'ਤੇ ਵੀ ਗੁਲਾਮ ਹੋ ਜਾਂਦਾ ਹੈ। ਸੋ ਗੁਰੂ ਪਿਆਰਿਓ, ਕਈ ਮਨੁੱਖ ਤਾਂ ਸਰੀਰਕ ਤੌਰ 'ਤੇ ਗੁਲਾਮ ਨੇ, ਪਰ ਤੁਹਾਨੂੰ ਦੁਨੀਆ 'ਤੇ ਐਸੇ ਮਨੁੱਖ ਵੀ ਮਿਲਣਗੇ, ਸਰੀਰਕ ਤੌਰ 'ਤੇ ਉਹ ਕਹਿੰਦੇ ਅਸੀਂ ਆਜ਼ਾਦ ਹਾਂ, ਪਰ ਮਾਨਸਿਕ ਤੌਰ 'ਤੇ ਗੁਲਾਮ ਨੇ। ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਮਾਨਸਿਕ ਅਤੇ ਸਰੀਰਕ ਤੌਰ 'ਤੇ ਦੋਵਾਂ ਤੋਂ ਹੀ ਆਜ਼ਾਦ ਕਰਵਾਇਆ ਹੈ। ਗੁਲਾਮੀ ਦੇ ਸੰਗਲ ਦੋਵੇਂ ਤਰਫਾਂ ਤੋਂ ਸਤਿਗੁਰਾਂ ਨੇ ਤੋੜੇ ਨੇ। ਇਸੇ ਕਰਕੇ ਸਤਿਗੁਰਾਂ ਨੇ ਸਾਡੀ ਜਿਹੜੀ ਅਗਿਆਨਤਾ ਦੀ ਨੀਂਦ ਹੈ ਉਹ ਦੂਰ ਕਰਨ ਦਾ ਯਤਨ ਕੀਤਾ ਹੈ। ਸਤਿਗੁਰਾਂ ਦੀ ਬਾਣੀ ਨੇ ਆਖਿਆ ਨਾ, ਵਾਰ-ਵਾਰ ਸਾਨੂੰ ਹਲਾਉਣਾ ਦਿੱਤਾ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਹੇ ਮਨਾ ਜਾਗ, ਅਗਿਆਨਤਾ ਦੀ ਨੀਂਦ ਵਿੱਚੋਂ ਜਾਗ, ਸੁਚੇਤ ਹੋ। ਇਸ ਸੰਸਾਰ ਤੇ, ਇਸ ਬ੍ਰਹਿਮੰਡ ਦੇ ਵਿੱਚ ਤੇਰਾ ਜਨਮ ਹੋਇਆ। ਤੂੰ ਅੰਧ ਵਿਸ਼ਵਾਸਾਂ ਦੇ ਵਿੱਚ, ਕਰਮਾਂ ਕਾਂਡਾਂ ਦੇ ਵਿੱਚ, ਵਹਿਮਾਂ ਭਰਮਾਂ ਦੇ ਵਿੱਚ, ਪਖੰਡਾਂ ਦੇ ਵਿੱਚ ਪੈ ਕੇ ਆਪਣਾ ਜੀਵਨ ਬਰਬਾਦ ਕਰ ਰਿਹਾ ਹੈ। ਇਹ ਵਹਿਮਾਂ ਭਰਮਾਂ ਪਖੰਡਾਂ ਅਗਿਆਨਤਾ ਦੇ ਵੱਸ ਪੈਣਾ ਹੀ ਤੇਰਾ ਸੌਣਾ ਹੈ। ਤੇ ਇਸ ਅਗਿਆਨਤਾ ਦੀ ਨੀਂਦ ਦੇ ਵਿੱਚ ਤੂੰ ਗੁਲਾਮ ਹੋਇਆ ਹੋਇਆ ਹੈ। ਜੋ ਤਨ ਉਪਜਿਓ ਤਨ ਹੀ, ਸੋ ਭੀ ਸੰਗ ਨਾ ਹੋਆ। ਇਹ ਜਿਹੜਾ ਸਰੀਰ ਪੈਦਾ ਹੋਇਆ ਨਾ ਇਸ ਸੰਸਾਰ ਦੇ ਉੱਤੇ, ਇਹਨੇ ਇੱਕ ਦਿਨ ਨਾਸ਼ ਹੋ ਜਾਣਾ, ਖਤਮ ਹੋ ਜਾਣਾ। ਇਹਨੇ ਵੀ ਸਾਥ ਛੱਡ ਦੇਣਾ ਇੱਕ ਦਿਨ ਤੇਰਾ। ਫਿਰ ਅਗਿਆਨਤਾ ਦੀ ਨੀਂਦ ਵਿੱਚ ਕਿਉਂ ਸੌਣਾ? ਸਤਿਗੁਰ ਕਹਿੰਦੇ ਜਾਗ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਇਸ ਸੰਸਾਰ ਤੇ ਜਨਮ ਲਿਆ, ਸੰਸਾਰ ਤੇ ਆਏ, ਉਹਨਾਂ ਦੇ ਵਿੱਚ ਉਹ ਰਹਿਬਰ, ਉਹ ਸਤਿਗੁਰ, ਉਹ ਮਹਾਂਪੁਰਖ ਵੀ ਹੋਏ ਨੇ ਜਿਹੜੇ ਖੁਦ ਅਗਿਆਨਤਾ ਦੀ ਨੀਂਦ ਤੋਂ ਜਾਗੇ ਹੋਏ ਸਨ। ਉਹਨਾਂ ਨੇ ਦੂਜਿਆਂ ਨੂੰ ਵੀ ਜਗਾਉਣ ਦਾ ਯਤਨ ਕੀਤਾ। ਵੇਖੋ, ਇੱਕ ਦੀਵਾ ਨਾ ਆਪ ਤਾਂ ਉਹ ਜਗਦਾ ਹੀ ਹੈ, ਪਰ ਸਵਾਦ ਉਦੋਂ ਆਉਂਦਾ ਜਦੋਂ ਉਹ ਦੀਵਾ ਆਪਣੇ ਨਾਲ ਦੇ ਦੀਵਿਆਂ ਨੂੰ ਵੀ ਜਗਾ ਦੇਵੇ। ਆਖੋ ਸਤਨਾਮ। ਹਜ਼ਾਰਾਂ ਦੀਵੇ ਪਏ ਹੋਣ, ਉਹਨਾਂ ਦੇ ਵਿੱਚ ਤੇਲ ਵੀ ਪਾਇਆ ਹੋਵੇ, ਉਹਨਾਂ ਦੇ ਵਿੱਚ ਬੱਤੀ ਵੀ ਪਾਈ ਹੋਵੇ, ਪਰ ਹਜ਼ਾਰਾਂ ਦੇ ਵਿੱਚੋਂ ਇੱਕ ਦੀਵਾ ਜਗਦਾ ਹੋਵੇ, ਬਾਕੀ ਜਗਦੇ ਨਾ ਹੋਣ, ਚਾਨਣਾ ਨਹੀਂ ਕਰ ਸਕਦੇ। ਪਰ ਉਹ ਦੀਵਾ ਧੰਨ ਤਾਂ ਯੋਗ ਹੁੰਦਾ ਹੈ ਜਿਹੜਾ ਆਪ ਵੀ ਰੋਸ਼ਨੀ ਦਿੰਦਾ ਤੇ ਦੂਜਿਆਂ ਨੂੰ ਵੀ ਰੋਸ਼ਨੀ ਦੇਣ ਜੋਗਾ ਕਰਦਾ ਹੈ। ਸੋ ਸਤਿਗੁਰਾਂ ਨੇ ਸਾਨੂੰ ਗਿਆਨ ਦੀ ਰੋਸ਼ਨੀ ਦਿੱਤੀ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਆਪ ਤਾਂ ਜਾਗਦੇ ਸੀ ਦੀਵੇ ਵਾਂਗ, ਆਪ ਤਾਂ ਉਹ ਗਿਆਨ ਵੰਡ ਰਹੇ ਸੀ, ਉਹਨਾਂ ਨੇ ਸਾਨੂੰ ਦੀਵਿਆਂ ਵਾਂਗ ਜਗਾ ਕੇ ਸਾਨੂੰ ਵੀ ਗਿਆਨ ਵੰਡਣ ਲਾ ਦਿੱਤਾ। ਤੇ ਸਤਿਗੁਰਾਂ ਨੇ ਹਦਾਇਤ ਕੀਤੀ ਹੈ, ਇਹ ਗੱਲ ਆਖੀ ਹੈ, ਆਪ ਜਪੈ ਅਵਰਾ ਨਾਮ ਜਪਾਵੈ। ਹੇ ਭਾਈ, ਤੁਸੀਂ ਆਪ ਤਾਂ ਨਾਮ ਜਪਣਾ ਹੀ ਹੋਏ, ਪਰ ਇਹ ਸੰਸਾਰ ਦੇ ਲੋਕਾਂ ਨੂੰ ਵੀ ਨਾਮ ਜਪਾਉਣਾ ਹੈ, ਦੱਸਣਾ ਹੈ ਰੱਬ ਬਾਰੇ, ਤਾਂ ਜੋ ਇਹ ਬਾਕੀ ਲੋਕ ਵੀ ਗਾਫਲਤਾ ਦੀ ਨੀਂਦ ਵਿੱਚੋਂ ਜਾਗ ਸਕਣ।
ਸੋ ਐਸੇ ਰਹਿਬਰ, ਐਸੇ ਸਤਿਗੁਰ, ਐਸੇ ਮਹਾਂਪੁਰਖ ਆਏ ਜਿਹੜੇ ਆਪ ਇਸ ਨੀਂਦ ਤੋਂ ਜਾਗੇ ਹੋਏ ਸਨ, ਉਹਨਾਂ ਨੇ ਦੂਜਿਆਂ ਨੂੰ ਵੀ ਜਗਾਇਆ ਤੇ ਉਹ ਮਨੁੱਖ ਜਾਗੇ ਵੀ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਲੋਕਾਂ ਨੂੰ ਜਗਾਇਆ, ਅੱਜ ਉਹਨਾਂ ਦਾ ਨਾਮ ਦੁਨੀਆ ਦੇ ਇਤਿਹਾਸਾਂ ਦੇ ਵਿੱਚ ਚਮਕ ਰਿਹਾ ਹੈ। ਉਹਨਾਂ ਸਤਿਗੁਰਾਂ ਦੇ ਵਿੱਚ, ਉਹਨਾਂ ਮਹਾਂਪੁਰਖਾਂ ਦੇ ਵਿੱਚ ਇੱਕ ਐਸੇ ਰਹਿਬਰ ਹੋਏ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਇਹ ਸਾਰੇ ਦੇ ਸਾਰੇ ਸਤਿਗੁਰ ਜਾਗੇ ਹੋਏ ਨੇ, ਇਹ ਦੂਜਿਆਂ ਨੂੰ ਵੀ ਜਗਾ ਰਹੇ ਨੇ। ਪਰ ਅੱਜ ਜਿਹੜਾ ਸ਼ਬਦ ਆਪ ਜੀ ਦੇ ਸਨਮੁਖ ਰੱਖਿਆ ਹੈ, ਉਹ ਬਾਬਾ ਕਬੀਰ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਕਿਉਂਕਿ ਇਹ ਐਸੇ ਜਾਗੇ ਹੋਏ ਸਤਿਗੁਰ ਸਨ, ਇਹਨਾਂ ਨੇ ਸਾਨੂੰ ਵੀ ਜਗਾਇਆ। ਉਹ ਮਨੁੱਖਾਂ ਨੂੰ ਜਿਹੜੇ ਸਦੀਆਂ ਤੋਂ ਸੁੱਤੇ ਪਏ ਸੀ, ਸਦੀਆਂ ਤੋਂ ਗੁਲਾਮ ਬਣੇ ਹੋਏ ਸੀ, ਅੰਧ ਵਿਸ਼ਵਾਸਾਂ, ਵਹਿਮਾਂ, ਭਰਮਾਂ, ਪਖੰਡਾਂ ਦੇ ਵਿੱਚ ਗੁਲਤਾਨ ਹੋਏ ਹੋਏ ਸੀ, ਬਾਬਾ ਕਬੀਰ ਸਾਹਿਬ ਜੀ ਨੇ ਗੁਰੂ ਪਿਆਰਿਓ ਜਿਵੇਂ ਮੱਖਣ ਦੇ ਵਿੱਚੋਂ ਵਾਲ ਕੱਢ ਕੇ ਪਰੇ ਕਰੀਦਾ ਨਾ, ਸਾਨੂੰ ਅਗਿਆਨਤਾ ਦੇ ਵਿੱਚੋਂ ਬੜੇ ਆਰਾਮ ਨਾਲ, ਠਰਮੇ ਨਾਲ ਬਾਹਰ ਕੱਢਿਆ। ਆਖੋ ਸਤਨਾਮ। ਇਸੇ ਕਰਕੇ ਬਾਬਾ ਕਬੀਰ ਸਾਹਿਬ ਮਹਾਰਾਜ ਸਾਡੇ ਸਤਿਗੁਰ ਨੇ, ਸਾਡੇ ਰਹਿਬਰ ਨੇ, ਸਾਡੇ ਪੁਰਖੇ ਨੇ।